ਬਿਲਕੁਲ ਜੀ, ਇਹ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਨੂੰ ਅਤੇ 1984 ਦੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਨਗਰ ਕੀਰਤਨ, ਅਸੀਂ ਉਹਨਾਂ ਨੂੰ ਯਾਦ ਕਰਨ ਦੇ ਲਈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਸਾਲਾਨਾ ਨਗਰ ਕੀਰਤਨ ਇੱਥੇ ਆਯੋਜਿਤ ਕੀਤਾ ਜਾਂਦਾ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਵੱਲੋਂ ਤੇ ਗੁਰਦੁਆਰਾ ਜੋਤ ਪ੍ਰਕਾਸ਼ ਵੱਲੋਂ ਸਾਂਝੇ ਤੌਰ ਤੇ।
ਔਰ ਜੇ ਅੰਮ੍ਰਿਤ ਸੰਚਾਰ ਦੀ ਗੱਲ ਕੀਤੀ ਜਾਵੇ, ਉਹ ਵੀ ਛਕਾਏ ਜਾਣਗੇ ਜੀ?
ਬਿਲਕੁਲ ਜੀ, ਅੰਮ੍ਰਿਤ ਸੰਚਾਰ ਦਾ ਆਯੋਜਨ ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਵਿਖੇ 7 ਜੂਨ ਦਿਨ ਸ਼ਨੀਚਰਵਾਰ ਨੂੰ ਬਾਅਦ ਦੁਪਹਿਰ 12 ਵਜੇ ਕੀਤਾ ਜਾਵੇਗਾ ਜੀ। ਸਮੂਹ ਅੰਮ੍ਰਿਤ ਅਭਿਲਾਖੀਆਂ ਨੂੰ ਬੇਨਤੀ ਹੈ ਕਿ ਆਪਣੇ ਨਾਮ ਪਹਿਲਾਂ ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਵਿਖੇ ਜਾਂ ਫਿਰ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਵਿਖੇ ਫੋਨ ਕਰਕੇ ਤੁਸੀਂ ਲਿਖਾ ਸਕਦੇ ਹੋ।
ਜੇ ਗੱਲ ਕੀਤੀ ਜਾਵੇ, ਜਿਵੇਂ ਪਹਿਲਾਂ ਵੀ ਆਪਾਂ ਗੱਲ ਕਰਦੇ ਸੀਗੇ ਵੀ ਸੇਫਟੀ ਨੂੰ ਲੈ ਕੇ ਇਸ ਵਾਰੀ ਬੜੇ ਕੰਸਰਨ ਨੇ, ਕੀ ਕਹਿਣਾ ਚਾਹੋ?
ਸੇਫਟੀ ਨੂੰ ਲੈ ਕੇ ਹਰ ਵਾਰ ਕੰਸਰਨ ਹੁੰਦੇ ਨੇ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ ਪ੍ਰਬੰਧਕਾਂ ਦੇ ਉੱਤੇ ਤੇ ਜਿਹੜੇ ਸਾਡੇ ਲੋਕਲ ਡਿਪਾਰਟਮੈਂਟਸ ਨੇ। ਉਹ ਅਸੀਂ ਸੰਗਤ ਨੂੰ ਬੇਨਤੀ ਕਰਦੇ ਹੁੰਦੇ ਆ, ਕਿਉਂਕਿ ਅਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਪਰ ਜਿੰਨੀ ਦੇਰ ਸੰਗਤਾਂ ਦਾ ਸਹਿਯੋਗ ਨਾ ਹੋਵੇ, ਉਨੀ ਦੇਰ ਐਡੇ ਵੱਡੇ ਇਵੈਂਟ ਕਰਨੇ ਨਾਮੁਮਕਿਨ ਨੇ, ਪਰ ਸੰਗਤਾਂ ਬਹੁਤ ਸਹਿਯੋਗ ਕਰਦੀਆਂ ਨੇ।
ਟੈਂਟਾਂ ਦੀ ਜੀ ਉਹ ਜਿਹੜਾ ਜਿੰਨੇ ਵੀ ਟੈਂਟ ਲਾਉਣਾ ਵਾ, ਫੂਡ ਸਟਾਲ ਵਗੈਰਾ ਜਾਂ ਜੋ ਵੀ ਆ, ਉਹਦੇ ਪਰਮਿਟ ਤੋਂ ਬਗੈਰ ਤੁਸੀਂ ਨਹੀਂ ਲਾ ਸਕਦੇ। ਸਾਰਿਆਂ ਦੀ ਸੇਵਾ ਭਾਵਨਾ ਵਾਸਤੇ ਹੀ ਲਾਉਂਦੇ ਆ, ਪਰ ਉਹ ਸੇਵਾ ਜਿਹੜੀ ਆ ਉਹਦੇ ਵਿੱਚ ਦਿੱਕਤ ਨਾ ਕਿਸੇ ਗੱਲ ਦੀ ਆਵੇ ਪ੍ਰਬੰਧ ਨੂੰ, ਜਾਂ ਜਿਹੜੀ ਟ੍ਰੈਫਿਕ ਕੰਟਰੋਲ ਆ, ਜਾਂ ਉਹਦੇ ਵਿੱਚ ਇਹੋ ਜਿਹੀ ਸਿਚੁਏਸ਼ਨ ਨਾ ਬਣੇ ਜਿਹਦੇ ਵਿੱਚ ਕਿਸੇ ਨੂੰ ਕੋਈ ਹਾਰਮ ਹੁੰਦਾ ਹੋਵੇ, ਕਿਉਂਕਿ ਟ੍ਰੈਫਿਕ ਵੀ ਨਾਲ ਨਾਲ ਚੱਲਦੀ ਆ, ਲੋਕਾਂ ਨੇ ਘਰਾਂ ਤੋਂ ਬਾਹਰ ਨਿਕਲਣਾ ਵਾ, ਆਪਣੀ ਕਮਿਊਨਿਟੀ ਤੋਂ ਜਿਹੜੇ ਬਾਹਰਲੇ ਲੋਕ ਆ ਉਹਨਾਂ ਨੇ ਜਾਣਾ ਆਉਣਾ ਹੁੰਦਾ। ਸੋ ਜਦੋਂ ਤੁਸੀਂ ਕੋਈ ਟੈਂਟ ਇਦਾਂ ਲਾ ਲੈਂਦੇ ਆ, ਆਪਣੇ ਤੌਰ ਦੇ ਉੱਤੇ ਕਿਤੇ ਨਾ ਕਿਤੇ ਲਾ ਲੈਂਦੇ ਆ, ਤੇ ਉਹ ਵੀ ਲਾਉਣੇ ਆ, ਬੇਨਤੀ ਉਹਨਾਂ ਨੂੰ ਇਹ ਆ ਕਿ ਉਹ ਜ਼ਰੂਰ ਲਾਉਣ, ਪਰ ਉਹ ਪਹਿਲਾਂ ਗੁਰਦੁਆਰਾ ਸਾਹਿਬਾਨਾਂ ਨਾਲ ਸੰਪਰਕ ਕਰਕੇ ਤੇ ਬੁੱਕ ਕਰਾ ਕੇ ਆਪਣਾ ਉਹਦਾ ਪਰਮਿਟ ਲੈ ਕੇ ਫਿਰ ਲਾਉਣ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, dailypost Punjabi ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਵਿਖੇ ਮੌਜੂਦ ਹਾਂ ਔਰ ਹਰ ਸਾਲ ਜੂਨ 8 ਨੂੰ ਸ਼ਹੀਦਾਂ ਦੀ ਰਹਿਨੁਮਾਈ ਦੇ, ਜਿਵੇਂ ਆਪਾਂ ਕਹਿ ਦਈਏ ਵੀ ਸ਼ਹੀਦੀ ਨਗਰ ਕੀਰਤਨ ਕੱਢਿਆ ਜਾਂਦਾ, ਔਰ ਮੇਰੇ ਨਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਸੋ ਬਰਾੜ ਸਾਹਿਬ ਜੀ, ਗੱਲ ਕੀਤੀ ਜਾਵੇ, ਹਰ ਸਾਲ ਕੱਢਿਆ ਜਾਂਦਾ ਨਗਰ ਕੀਰਤਨ ਔਰ ਸ਼ਹੀਦਾਂ ਨੂੰ ਇਹ ਸਮਰਪਿਤ ਹੁੰਦਾ ਜੀ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਇਹ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਨੂੰ ਅਤੇ 1984 ਦੇ ਸਮੂਹ ਸ਼ਹੀਦਾਂ ਨੂੰ ਸਮਰਪਿਤ ਨਗਰ ਕੀਰਤਨ, ਅਸੀਂ ਉਹਨਾਂ ਨੂੰ ਯਾਦ ਕਰਨ ਦੇ ਲਈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਸਾਲਾਨਾ ਨਗਰ ਕੀਰਤਨ ਇੱਥੇ ਆਯੋਜਿਤ ਕੀਤਾ ਜਾਂਦਾ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਵੱਲੋਂ ਤੇ ਗੁਰਦੁਆਰਾ ਜੋਤ ਪ੍ਰਕਾਸ਼ ਵੱਲੋਂ ਸਾਂਝੇ ਤੌਰ ਤੇ। ਔਰ ਇਸ ਦੇ ਨਾਲ ਜੋ ਅੰਟੇਰੀਓ ਗੁਰਦੁਆਰਾ ਕਮੇਟੀ ਦੇ ਸਮੂਹ ਗੁਰਦੁਆਰਾ ਸਾਹਿਬਾਨ ਨੇ, ਉਹ ਪੂਰਨ ਸਹਿਯੋਗ ਕਰਦੇ ਨੇ ਜੀ। ਔਰ ਇਸ ਸਾਲ ਤੁਹਾਨੂੰ ਪਤਾ ਹੀ ਹੈ ਕਿ 8 ਜੂਨ ਦਿਨ ਐਤਵਾਰ ਨੂੰ ਇਹ ਜਿਹੜਾ ਨਗਰ ਕੀਰਤਨ ਹੈ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਤੋਂ 12 ਵਜੇ ਚੱਲ ਕੇ ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਵਿਖੇ ਤਕਰੀਬਨ 6:30 ਵਜੇ ਪਹੁੰਚੇਗਾ ਜੀ।
ਔਰ ਜੇ ਗੱਲ ਕੀਤੀ ਜਾਵੇ, ਨਗਰ ਕੀਰਤਨ ਸਵੇਰੇ ਜਿਵੇਂ 9 ਤੋਂ ਲੈ ਕੇ 12 ਤੱਕ ਆਪਾਂ ਕਹਿੰਦੇ ਹਾਂ ਵੀ ਇੱਥੇ ਸਟੇਜ ਲੱਗੇਗੀ ਜੀ, ਉਹਦੇ ਬਾਅਦ 'ਚ ਉੱਥੇ ਰਵਾਨਗੀ ਪਾਈ ਜਾਏਗੀ, ਔਰ ਜਿਹੜੀ ਸਪੈਸ਼ਲ ਐਤਕੀ ਜਿਹੜੀ ਵੱਡੀ ਸਟੇਜ ਆ ਉਹ ਕਿੱਥੇ ਲਾਈ ਜਾ ਰਹੀ ਹੈ ਜੀ?
ਉਹ ਜੀ ਟੋਰਬਰਮ ਐਂਡ ਸੈਂਡਲਵੁੱਡ ਤੇ ਜਿਹੜਾ ਸੈਂਡਲਵੁੱਡ ਹਾਈਟਸ ਹਾਈ ਸਕੂਲ ਹੈ, ਉਹਦੇ ਨਾਲ ਹੀ ਇੱਕ ਵੱਡੀ ਪਾਰਕ ਹੈ ਜੀ, ਉਹਨੂੰ ਅਸੀਂ ਬੁੱਕ ਕੀਤਾ ਔਰ ਉੱਥੇ ਇੱਕ ਵੱਡੀ ਸਟੇਜ ਲਾ ਕੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਉੱਥੇ ਪ੍ਰਕਾਸ਼ ਹੋਵੇਗਾ।
ਕਥਾ, ਕੀਰਤਨ, ਢਾਡੀ ਵਾਰਾਂ ਉੱਥੇ ਸਾਰਾ ਦਿਨ ਚੱਲਣਗੀਆਂ ਜੀ। ਸਵੇਰੇ 10, 10:30 ਵਜੇ ਉੱਥੋਂ ਸਟੇਜ ਚਾਲੂ ਹੋ ਜਾਵੇਗੀ ਅਤੇ ਸ਼ਾਮ ਨੂੰ ਤਕਰੀਬਨ 4 ਵਜੇ ਜਦੋਂ ਤੱਕ ਉੱਥੋਂ ਨਗਰ ਕੀਰਤਨ ਰਵਾਨਾ ਨਹੀਂ ਹੋ ਜਾਂਦਾ, ਇਹ ਜਿਹੜੀ ਸਟੇਜ ਆ ਉੱਥੇ ਲੱਗੀ ਰਹੇਗੀ ਜੀ।
ਔਰ ਜੇ ਅੰਮ੍ਰਿਤ ਸੰਚਾਰ ਦੀ ਗੱਲ ਕੀਤੀ ਜਾਵੇ, ਉਹ ਵੀ ਛਕਾਏ ਜਾਣਗੇ ਜੀ?
ਬਿਲਕੁਲ ਜੀ, ਅੰਮ੍ਰਿਤ ਸੰਚਾਰ ਦਾ ਆਯੋਜਨ ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਵਿਖੇ 7 ਜੂਨ ਦਿਨ ਸ਼ਨੀਚਰਵਾਰ ਨੂੰ ਬਾਅਦ ਦੁਪਹਿਰ 12 ਵਜੇ ਕੀਤਾ ਜਾਵੇਗਾ ਜੀ। ਸਮੂਹ ਅੰਮ੍ਰਿਤ ਅਭਿਲਾਖੀਆਂ ਨੂੰ ਬੇਨਤੀ ਹੈ ਕਿ ਆਪਣੇ ਨਾਂ ਪਹਿਲਾਂ ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਵਿਖੇ ਜਾਂ ਫਿਰ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਵਿਖੇ ਫੋਨ ਕਰਕੇ ਤੁਸੀਂ ਲਿਖਾ ਸਕਦੇ ਹੋ ਜੀ।
ਔਰ ਲਖਵਿੰਦਰ ਜੀ, ਜੇ ਗੱਲ ਕੀਤੀ ਜਾਵੇ, ਜਿਵੇਂ ਪਹਿਲਾਂ ਵੀ ਆਪਾਂ ਗੱਲ ਕਰਦੇ ਸੀਗੇ ਵੀ ਸੇਫਟੀ ਨੂੰ ਲੈ ਕੇ ਇਸ ਵਾਰੀ ਬੜੇ ਕੰਸਰਨ ਨੇ, ਕੀ ਕਹਿਣਾ ਚਾਹੋ?
ਸੇਫਟੀ ਨੂੰ ਲੈ ਕੇ ਹਰ ਵਾਰ ਕੰਸਰਨ ਹੁੰਦੇ ਨੇ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ ਪ੍ਰਬੰਧਕਾਂ ਦੇ ਉੱਤੇ ਤੇ ਜਿਹੜੇ ਸਾਡੇ ਲੋਕਲ ਡਿਪਾਰਟਮੈਂਟਸ ਨੇ, ਉਹ ਅਸੀਂ ਸੰਗਤ ਨੂੰ ਬੇਨਤੀ ਕਰਦੇ ਹੁੰਦੇ ਆ, ਕਿਉਂਕਿ ਅਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਪਰ ਜਿੰਨੀ ਦੇਰ ਸੰਗਤਾਂ ਦਾ ਸਹਿਯੋਗ ਨਾ ਹੋਵੇ ਉਨੀ ਦੇਰ ਐਡੇ ਵੱਡੇ ਇਵੈਂਟ ਕਰਨੇ ਨਾਮੁਮਕਿਨ ਨੇ। ਪਰ ਸੰਗਤਾਂ ਬਹੁਤ ਸਹਿਯੋਗ ਕਰਦੀਆਂ ਨੇ। ਆਪਣੇ ਕੋਲੇ ਤਕਰੀਬਨ ਓਵਰ 100 ਵਲੰਟੀਅਰਸ ਹੁੰਦੇ ਨੇ, ਉਹਨਾਂ ਦੇ ਪ੍ਰੋਪਰ ਵੈਸਟ ਪਾਈਆਂ ਹੁੰਦੀਆਂ ਨੇ ਤੇ ਆਪਣੇ ਕੋਲੇ ਤਕਰੀਬਨ ਪੀਲ ਪੁਲਿਸ ਦੇ ਬਹੁਤ ਪੇਡ ਡਿਊਟੀ ਅਫੀਸਰ ਹੁੰਦੇ ਨੇ, ਬਹੁਤ ਸਹਿਯੋਗ ਕਰਦੀ ਆ ਪੀਲ ਪੁਲਿਸ ਤੇ ਪ੍ਰਾਈਵੇਟ ਸਿਕਿਉਰਿਟੀ ਵੀ ਅਸੀਂ ਹਾਇਰ ਕੀਤੀ ਹੁੰਦੀ ਆ। ਤੇ ਵੱਧ ਤੋਂ ਵੱਧ ਅਸੀਂ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਆ ਵੀ ਆਪਾਂ ਪ੍ਰਬੰਧਕਾਂ ਦੇ ਨਾਲ ਤੇ ਸਹਿਯੋਗ ਕਰੀਏ। ਤੁਹਾਨੂੰ ਵਿਚਰਦਿਆਂ ਨਗਰ ਕੀਰਤਨ ਦੇ ਵਿੱਚ ਕੋਈ ਸਸਪੀਸ਼ੀਅਸ ਗੱਲ ਲੱਗਦੀ ਆ ਤਾਂ ਪ੍ਰਬੰਧਕਾਂ ਦੇ ਨਾਲ ਰਾਈਟ ਅਵੇ ਸੰਪਰਕ ਕਰੋ, ਤਾਂ ਕਿ ਆਪਾਂ ਸੰਬੰਧਿਤ ਡਿਪਾਰਟਮੈਂਟ ਦੀ ਧਿਆਨ ਵਿੱਚ ਲਿਆ ਕੇ ਆਪਾਂ ਕੋਈ ਵੀ ਘਟਨਾ ਵਾਪਰਨ ਤੋਂ ਪਹਿਲਾਂ ਉਹਨੂੰ ਕੰਟਰੋਲ ਕਰ ਸਕੀਏ। ਕਿਉਂਕਿ ਅਸੀਂ ਜਾਣਦੇ ਹਾਂ ਵੀ ਇੱਕ ਸਟੇਟ ਆ ਜਿਹਦੇ ਨਾਲ ਸਾਡੀ ਲੜਾਈ ਆ, ਉਹ ਕਈ ਵਾਰੀ ਆਰਗੇਨਾਈਜ਼ ਕਰਕੇ ਬੜੀਆਂ ਚੀਜ਼ਾਂ ਕਰੀਆਂ ਜਾ ਸਕਦੀਆਂ ਨੇ, ਉਹਨਾਂ ਦਾ ਵੀ ਸਾਨੂੰ ਧਿਆਨ ਰੱਖਣਾ ਚਾਹੀਦਾ।
ਜਿਵੇਂ ਸ਼ਰਾਰਤੀ ਅਨਸਰ ਹੋ ਜਾਂਦੇ ਆ, ਕਈ ਵਾਰੀ ਪਛਾਣੇ ਨਹੀਂ ਜਾਂਦੇ, ਉਵੇਂ ਹੀ ਪਹਿਰਾਵਾ ਵੀ ਸੇਮ ਹੀ ਹੁੰਦਾ ਉਹਨਾਂ ਨੂੰ, ਫਿਰ ਜੇ ਆਪਾਂ ਕੋਈ ਗੱਲ ਕੀਤੀ ਇਹੋ ਜਿਹਾ, ਮਤਲਬ ਕਿੱਥੇ ਸੰਪਰਕ ਕੀਤਾ ਜਾਵੇ ਜੇ ਕੋਈ ਇਦਾਂ ਦੀ ਗੱਲ ਦਿਖੇ ਵੀ ਤਾਂ?
ਅਸੀਂ ਜੀ ਜਿੰਨੇ ਵੀ ਪ੍ਰਬੰਧਕ ਹੋਣਗੇ ਉਹਨਾਂ ਦੇ ਵਿੱਚੋਂ 10 ਡੈਜ਼ੀਗਨੇਟਡ ਪ੍ਰਬੰਧਕ ਹੋਣਗੇ, ਜਿਹੜੇ ਛੋਟੇ ਸਕੂਟਰ ਨੇ ਜਿਹੜੇ ਉਹਨਾਂ ਦੇ ਉੱਤੇ ਗਸ਼ਤ ਕਰਦੇ ਹੋਣਗੇ। ਤੁਸੀਂ ਕਿਸੇ ਵੀ ਉਹਨਾਂ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਆ, ਅਸੀਂ ਰਾਈਟ ਅਵੇ ਉਹਨੂੰ ਹੈਂਡਲ ਕਰਾਂਗੇ। ਪਰ ਸਤਿਗੁਰ ਬਖਸ਼ਿਸ਼ ਕਰਦੇ ਹੁੰਦੇ ਨੇ, ਆਪਾਂ ਬਹੁਤ ਵੱਡੇ ਵੱਡੇ ਇਕੱਠ ਕਰਦੇ ਆ, ਚਾਹੇ ਉਹ ਯੂਬਾ ਸਿਟੀ ਹੋਵੇ ਜਾਂ ਸਰੀ ਹੋਵੇ, ਕੈਲਗਰੀ, ਇੱਥੇ ਵੀ ਆਪਾਂ ਨਗਰ ਕੀਰਤਨ ਕਰਦੇ ਆ। ਹੁਣ ਪਿੱਛੇ ਆਪਾਂ ਮਾਲਟਨ ਗੁਰਦੁਆਰਾ ਸਾਹਿਬ ਤੋਂ ਇੱਕ ਵਿਸਾਖੀ ਨੂੰ ਸਮਰਪਿਤ ਵੱਡਾ ਨਗਰ ਕੀਰਤਨ ਕਰਕੇ ਹਟੇ ਆ, ਪਰ ਬਹੁਤ ਵਧੀਆ ਪ੍ਰਬੰਧ ਹੁੰਦਾ ਕਿਉਂਕਿ ਸੰਗਤਾਂ ਬਹੁਤ ਸਹਿਯੋਗ ਕਰਦੀਆਂ ਨੇ।
ਔਰ ਜੇ ਆਪਾਂ ਗੱਲ ਕੀਤੀ ਜਾਵੇ ਟੈਂਟਾਂ ਦੀ, ਜਿਵੇਂ ਟੈਂਟਾਂ ਦੀ ਆਪਾਂ ਦੱਸ ਰਹੇ ਹਾਂ ਵੀ ਇਸ ਵਾਰ ਸਿਟੀ ਕੰਨੀਓਂ ਵੀ ਖਾਸ ਇੰਸਟਰਕਸ਼ਨ ਹੈ, ਉਹਦੇ ਬਾਰੇ ਕੋਈ ਦੱਸੋ।
ਟੈਂਟਾਂ ਦੀ ਜੀ ਉਹ ਜਿਹੜਾ ਜਿੰਨੇ ਵੀ ਟੈਂਟ ਲਾਉਣਾ ਵਾ, ਫੂਡ ਸਟਾਲ ਵਗੈਰਾ ਜਾਂ ਜੋ ਵੀ ਆ, ਉਹਦੇ ਪਰਮਿਟ ਤੋਂ ਬਗੈਰ ਤੁਸੀਂ ਨਹੀਂ ਲਾ ਸਕਦੇ, ਕਿਉਂਕਿ ਕਈ ਵਾਰੀ ਇਹ ਦੇਖਣ ਨੂੰ ਮਿਲਦਾ ਕਿ ਅਸੀਂ ਨਾ ਸਾਡੇ ਵੀਰ, ਉਹ ਅਸੀਂ ਕੋਈ ਕਿਸੇ ਨੂੰ ਇਹ ਕੰਡੈਮ ਨਹੀਂ ਕਰਦੇ, ਪਰ ਸਾਰਿਆਂ ਦੀ ਸੇਵਾ ਭਾਵਨਾ ਵਾਸਤੇ ਹੀ ਲਾਉਂਦੇ ਆ, ਪਰ ਉਹ ਸੇਵਾ ਜਿਹੜੀ ਆ ਉਹਦੇ ਵਿੱਚ ਦਿੱਕਤ ਨਾ ਕਿਸੇ ਗੱਲ ਦੀ ਆਵੇ ਪ੍ਰਬੰਧ ਨੂੰ, ਜਾਂ ਜਿਹੜੀ ਟ੍ਰੈਫਿਕ ਕੰਟਰੋਲ ਆ, ਜਾਂ ਉਹਦੇ ਵਿੱਚ ਇਹੋ ਜਿਹੀ ਸਿਚੁਏਸ਼ਨ ਨਾ ਬਣੇ ਜਿਹਦੇ ਵਿੱਚ ਕਿਸੇ ਨੂੰ ਕੋਈ ਹਾਰਮ ਹੁੰਦਾ ਹੋਵੇ, ਕਿਉਂਕਿ ਟ੍ਰੈਫਿਕ ਵੀ ਨਾਲ ਨਾਲ ਚੱਲਦੀ ਆ, ਲੋਕਾਂ ਨੇ ਘਰਾਂ ਤੋਂ ਬਾਹਰ ਨਿਕਲਣਾ ਵਾ, ਆਪਣੀ ਕਮਿਊਨਿਟੀ ਤੋਂ ਜਿਹੜੇ ਬਾਹਰਲੇ ਲੋਕ ਆ ਉਹਨਾਂ ਨੇ ਜਾਣਾ ਆਉਣਾ ਹੁੰਦਾ। ਸੋ ਜਦੋਂ ਤੁਸੀਂ ਕੋਈ ਟੈਂਟ ਇੱਦਾਂ ਲਾ ਲੈਂਦੇ ਆ, ਆਪਣੇ ਤੌਰ ਦੇ ਉੱਤੇ ਕਿਤੇ ਨਾ ਕਿਤੇ ਲਾ ਲੈਂਦੇ ਆ, ਤੇ ਉਹਦੇ ਨਾਲ ਕਈ ਵਾਰੀ ਉਹ ਦਿੱਕਤ ਆਉਂਦੀ ਉਹਨਾਂ ਲੋਕਾਂ ਨੂੰ, ਉਹਦੇ ਵਿੱਚ ਫਿਰ ਸੇਫਟੀ ਕੰਸਰਨ ਵੀ ਹੋ ਜਾਂਦਾ ਵਾ। ਇਸ ਕਰਕੇ ਜਿੰਨੇ ਜਿੰਨੇ ਵੀ ਲਾਉਣੇ ਆ, ਬੇਨਤੀ ਉਹਨਾਂ ਨੂੰ ਇਹ ਆ ਕਿ ਉਹ ਜ਼ਰੂਰ ਲਾਉਣ, ਪਰ ਉਹ ਪਹਿਲਾਂ ਗੁਰਦੁਆਰਾ ਸਾਹਿਬਾਨਾਂ ਨਾਲ ਸੰਪਰਕ ਕਰਕੇ ਤੇ ਬੁੱਕ ਕਰਾ ਕੇ ਆਪਣਾ ਉਹਦਾ ਪਰਮਿਟ ਲੈ ਕੇ ਫਿਰ ਲਾਉਣ। ਸੋ ਇਹ ਬੇਨਤੀ ਜ਼ਰੂਰੀ ਆ ਕਿ ਉਹ ਇਸ ਗੱਲ ਨੂੰ ਜ਼ਰੂਰ ਮੱਦੇਨਜ਼ਰ ਰੱਖਣ।
ਤੇ ਜੇ ਬਰਾੜ ਸਾਹਿਬ ਆਪਾਂ ਗੱਲ ਕੀਤੀ ਜਾਵੇ ਗੱਡੀਆਂ ਦੀ, ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਘਾਹ ਦੇ ਉੱਪਰ ਲਾਈਆਂ ਜਾਂਦੀਆਂ, ਕਿਤੇ ਸਟਰੀਟ ਤੇ ਖੜ੍ਹੀ ਕਰਕੇ ਚਲੇ ਜਾਂਦੇ, ਕਿਤੇ ਪਲਾਜ਼ਿਆਂ 'ਚ, ਉਹਦੇ ਬਾਰੇ ਕਿਵੇਂ ਸੋਚਿਆ ਜੀ ਇਸ ਬਾਰੇ?
ਜੀ। ਸੋ ਇਸ ਵਕਤ ਸਾਨੂੰ ਪੁਲਿਸ ਵੱਲੋਂ ਜੀ ਇੱਕ ਹਦਾਇਤ ਜਿਹੜੀ ਉਹ ਦਿੱਤੀ ਗਈ ਆ ਕਿ ਕੋਈ ਵੀ ਜਿਹੜੀ ਗੱਡੀ ਇੱਦਾਂ ਘਾਹ ਦੇ ਉੱਤੇ ਲੱਗੀ ਹੋਵੇਗੀ ਜਾਂ ਇਲੀਗਲੀ ਪਾਰਕ ਹੋਊਗੀ, ਉਹਨੂੰ ਰਾਈਟ ਅਵੇ ਟੋ ਕਰਾਇਆ ਜਾਣਾ। ਸੋ ਅਸੀਂ ਬੇਨਤੀ ਪਹਿਲਾਂ ਹੀ ਕਰ ਦਿੰਦੇ ਸੰਗਤਾਂ ਨੂੰ, ਸਾਡੇ ਜਿਹੜੇ ਵੀਰ ਉੱਥੇ ਗੱਡੀਆਂ ਇਸ ਤਰ੍ਹਾਂ ਲਾਉਂਦੇ ਨੇ, ਕਿ ਪਲੀਜ਼ ਇਸ ਤਰ੍ਹਾਂ ਗੱਡੀਆਂ ਪਾਰਕ ਨਾ ਕਰਿਓ, ਬਾਅਦ ਵਿੱਚ ਐਵੇਂ ਨਮੋਸ਼ੀ ਦਾ ਆਪਾਂ ਨੂੰ ਸਾਹਮਣਾ ਕਰਨਾ ਪਊਗਾ। ਉਹ ਗੱਡੀਆਂ ਰਾਈਟ ਅਵੇ ਭਾਵੇਂ ਉਹ ਨਗਰ ਕੀਰਤਨ ਦੇ ਵਿੱਚੋਂ ਹੀ ਸਾਨੂੰ ਟੋ ਕਰਾਉਣੀਆਂ ਪਈਆਂ, ਪਰ ਉਹ ਕਰਾਈਆਂ ਜਾਣਗੀਆਂ।
ਔਰ ਉਹਦੀ ਕਿਤੇ ਕੋਈ ਖਾਸ ਜਗ੍ਹਾ ਰੱਖੀ ਗਈ ਹੈ ਜੀ? ਜਿਵੇਂ ਮਾਲਟਨ ਗੁਰੂ ਘਰ ਸਾਹਿਬ ਤੋਂ ਨਿਕਲੀ ਸੀ, ਆਪਾਂ ਦੱਸਿਆ ਸੀ ਕਿੱਥੇ ਆ, ਤੇ ਜਾਂ ਰੈਕਸਲ ਗੁਰੂ ਘਰ ਤੋਂ ਉਹਨਾਂ ਨੇ ਇੱਕ ਮਾਰਕ ਕੀਤੀਆਂ ਹੋਈਆਂ ਸੀ ਆਹ ਜਗ੍ਹਾ ਤੇ, ਇਹੋ ਜਿਹੀ ਵੀ ਕੋਈ ਗੱਲ ਹੈ?
ਬਿਲਕੁਲ ਜੀ, ਦੇਖੋ ਜਿੰਨੇ ਵੀ ਰਾਹ ਦੇ ਵਿੱਚ ਸਕੂਲ ਆ ਜਾਂ ਇਲਾਕੇ ਦੇ ਵਿੱਚ ਸਕੂਲ ਆ, ਉਹ ਸਾਰੀਆਂ ਜਿਹੜੀਆਂ ਪਾਰਕਿੰਗ ਆਪਾਂ ਬੁੱਕ ਕੀਤੀਆਂ ਹੋਈਆਂ। ਇਸ ਦੇ ਨਾਲ ਨਾਲ ਹੀ ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਦੇ ਨਾਲ ਜਿੰਨੀਆਂ ਫੈਕਟਰੀਆਂ, ਉਹਨਾਂ ਦੇ ਵਿੱਚ ਕਿਤੇ ਵੀ ਤੁਸੀਂ ਪਾਰਕਿੰਗ ਲਾ ਕੇ ਸਾਰਾ ਦਿਨ ਉੱਥੋਂ ਸ਼ਟਲ ਜਿਹੜੀ ਆ ਉਹ ਚੱਲਦੀ ਰਹੂਗੀ। ਸੋ ਤੁਸੀਂ ਉਹ ਸ਼ਟਲ ਲੈ ਕੇ ਵੀ ਇੱਥੇ ਪਹੁੰਚ ਸਕਦੇ ਹੋ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ। ਸੋ ਇੱਥੋਂ ਵਾਪਸ ਤੁਸੀਂ ਫਿਰ ਨਗਰ ਕੀਰਤਨ ਨਾਲ ਜਾ ਸਕਦੇ ਆ। ਜੇ ਤੁਸੀਂ ਰਾਹ ਦੇ ਵਿੱਚ ਕਿਤੇ ਲਾਉਣੀ ਹੈ, ਕਿਸੇ ਵੀ ਜਿਹੜਾ ਸਕੂਲ ਦੀ ਪਾਰਕਿੰਗ ਆ ਉਹ ਤਕਰੀਬਨ ਸਾਰੇ ਦੇ ਸਾਰੇ ਅਸੀਂ ਬੁੱਕ ਕੀਤੇ ਹੋਏ ਆ, ਤੁਸੀਂ ਉੱਥੇ ਪਾਰਕਿੰਗ ਲਾ ਸਕਦੇ ਹੋ ਜੀ।
ਔਰ ਜੇ ਕਈ ਵਾਰੀ ਇਹ ਹੁੰਦਾ ਵੀ ਆਪਾਂ ਰੋਡ ਦੇ ਉੱਪਰ ਚਲੇ ਜਾਂਦੇ ਹਾਂ, ਵਲੰਟੀਅਰਸ ਇੱਕਦਮ ਕੋਈ ਹੋਰ ਹੀ ਜਿਵੇਂ ਉਹੋ ਜਿਹਾ ਡਰੈਸ ਅਪ ਕਰਕੇ ਆ ਗਿਆ, ਉਹਨਾਂ ਨੂੰ ਕੋਈ ID card ਵਗੈਰਾ ਕੋਈ ਇਸ ਤਰ੍ਹਾਂ ਦਾ ਵੀ ਕੋਈ ਇਸ਼ੂ ਕੀਤਾ ਜਾਏਗਾ ਕਿ ਇੱਕ ਪੁਰਾਣੀ ਜਿਵੇਂ?
ਨਹੀਂ ਨਹੀਂ ਜੀ, ਬਿਲਕੁਲ ਹਰ ਕੋਲੇ ਜਿੰਨੇ ਵੀ ਸਾਡੇ ਵਲੰਟੀਅਰ ਹੋਣਗੇ, ਜਿੰਨੇ ਸਾਡੇ ਪ੍ਰਬੰਧਕ ਹੋਣਗੇ, ਉਹਨਾਂ ਕੋਲੇ ID tags ਹੋਣਗੇ। ਔਰ ਜੇ ਕੋਈ ਇਸ ਤਰ੍ਹਾਂ ਦਾ ਤੁਹਾਨੂੰ ਬੰਦਾ ਸਸਪੀਸ਼ੀਅਸ ਲੱਗਦਾ, ਤੁਸੀਂ ਸਿਕਿਉਰਿਟੀ ਨੂੰ, ਪ੍ਰਬੰਧਕਾਂ ਨੂੰ ਜਾਂ ਪੁਲਿਸ ਨੂੰ ਰਾਈਟ ਅਵੇ ਇਨਫੋਰਮ ਕਰੋ, ਉਹਦੇ ਉੱਤੇ ਐਕਸ਼ਨ ਲਿਆ ਜਾਊਗਾ ਜੀ ਉਸੇ ਵੇਲੇ।
ਸੋ ਧੰਨਵਾਦ ਜੀ।
Thank you ਜੀ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਤੁਸੀਂ ਦੇਖਿਆ ਜਿਹੜੀ ਆਉਂਦੀ 8 ਤਰੀਕ ਦਿਨ ਐਤਵਾਰ ਸ਼ਹੀਦਾਂ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਹਰ ਸਾਲ ਕੱਢਿਆ ਜਾਂਦਾ ਜੀ, ਔਰ ਪ੍ਰਬੰਧਕ ਕਮੇਟੀ ਕੰਨੀਓ ਜਿਵੇਂ ਕਿਹਾ ਗਿਆ ਵੀ ਸੇਫਟੀ ਨੂੰ ਲੈ ਕੇ ਐਤਕੀ ਵੱਡੇ ਜਿਹੜੇ ਕੰਸਰਨ ਹੈ, ਕਿਉਂਕਿ ਆਮ ਲੋਕ ਕਈ ਵਾਰੀ ਸੇਵਾ ਭਾਵਨਾ ਦੇ ਦੌਰਾਨ ਹੀ ਚਾਹੇ ਉਹ ਕਰਦੇ ਆ, ਪਰ ਰਾਹ ਦੇ ਵਿੱਚ ਕਈ ਵਾਰੀ ਟੈਂਟ ਲਾ ਲੈਣਾ ਜਾਂ ਐਵੇਂ ਕੋਈ ਚੀਜ਼ ਖੜ੍ਹੀ ਕਰ ਦੇਣੀ, ਉਸ ਤੋਂ ਗੁਰੇਜ਼ ਕਰੋ, ਕਿਉਂਕਿ ਸਿਟੀ ਦੀਆਂ ਇਸ ਵੇਲੇ ਖਾਸ ਜਿਹੜੀਆਂ ਹਦਾਇਤਾਂ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦਾ ਦੱਸਿਆ ਗਿਆ ਵੀ ਜੋ ਗੁਰਦੁਆਰਾ ਸਾਹਿਬ ਕੰਨੀਓ, ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਗੁਰਦੁਆਰਾ ਜੋਤ ਪ੍ਰਕਾਸ਼ ਤੱਕ ਜਿਹੜਾ ਆਪਣੇ ਜਾਣਾ ਗੁਰੂ ਨਾਨਕ ਮਿਸ਼ਨ ਤੋਂ, ਉਹਦੇ 'ਚ ਜਿਹੜੀ ਪ੍ਰਬੰਧਕ ਕਮੇਟੀ ਆ ਉਹਨਾਂ ਨੂੰ ਕੋਈ ਵੀ ਹਰਜਾਨਾ ਜਾਂ ਉਹਨਾਂ ਤੋਂ ਪੁੱਛੇ ਬਗੈਰ ਕੋਈ ਚੀਜ਼ ਕਰਦੇ ਆ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਿੰਮੇਦਾਰ ਹੋਊਗੀ, ਨਾ ਕਿ ਆਮ ਨਾਗਰਿਕ ਹੋਏਗਾ। ਔਰ ਨਾਲ ਹੀ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਜੇ ਵਲੰਟੀਅਰਸ ਦੀ ਗੱਲ ਕੀਤੀ ਜਾਵੇ, ਉਹ ਕਹਿੰਦੇ ਵੀ ਇਸ ਵਾਰ ਇਹਨੂੰ ਰਜਿਸਟਰਡ ਕਰੋ ਤਾਂ ਕਿ ਅਸੀਂ ਰਜਿਸਟਰ ਕਰੀਏ, ਉਹਨਾਂ ਲਈ ਸਪੈਸ਼ਲ ਆਈਡੀ ਕਾਰਡ ਜਾਂ ਇੱਕ ਸੇਫਟੀ ਵੈਸਟ ਕਹਿ ਦਈਏ ਉਹ ਇਸ਼ੂ ਕੀਤੀ ਜਾਏਗੀ ਤਾਂ ਕਿ ਵੀ ਲੋਕਾਂ ਨੂੰ ਭੁਲੇਖਾ ਨਾ ਪੈ ਸਕੇ। ਔਰ ਕਈ ਵਾਰੀ ਇਹ ਗੱਲ ਹੁੰਦੀ ਆ ਵੀ ਕੋਈ ਐਵੇਂ ਕੋਈ ਸ਼ਰਾਰਤੀ ਅਨਸਰ ਵਿੱਚ ਵੜ ਜਾਂਦਾ, ਉਸ ਤਰ੍ਹਾਂ ਦਾ ਡਰੈਸ ਅਪ ਹੋ ਕੇ ਵੀ ਉਸ ਤੋਂ ਵੀ ਗੁਰੇਜ਼ ਕੀਤਾ ਜਾ ਸਕੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਉਹਨਾਂ ਨੇ ਇਸ ਵਾਰ ਕਹੀ ਆ ਵੀ ਜਿਹੜਾ ਇਕੱਠ ਨੂੰ ਲੈ ਕੇ ਔਰ ਕੋਈ ਵੀ ਜਿਹੜੀ ਅਣਸੁਖਾਵੀਂ ਘਟਨਾ ਉਹ ਤੋਂ ਬਚਣ ਲਈ ਇਸ ਤਰ੍ਹਾਂ ਦੇ ਜਿਹੜੇ ਪ੍ਰੀਕਾਸ਼ਨ ਲੈਣੇ ਬਹੁਤ ਜ਼ਰੂਰੀ ਆ, ਤਾਂ ਕਿ ਇਸ ਤਰੀਕੇ, ਕਿਉਂਕਿ ਹਰ ਸਾਲ ਇਹ ਨਗਰ ਕੀਰਤਨ ਕੱਢਿਆ ਜਾਂਦਾ ਔਰ ਇਹ ਨਾ ਹੋਵੇ ਵੀ ਕੋਈ ਵੀ ਇਹੋ ਜਿਹੀ ਕੋਈ ਅਣਸੁਖਾਵੀਂ ਘਟਨਾ ਹੋਵੇ ਜਿਹਦੇ ਤੇ ਵੀ ਸਿੱਖ ਕਮਿਊਨਿਟੀ ਨੂੰ ਦਾਗ ਲੱਗੇ। ਔਰ ਖਾਸ ਕਰਕੇ ਜਿਹੜਾ ਬੀਬੀਆਂ ਨੂੰ ਔਰ ਬੱਚਿਆਂ ਨੂੰ, ਜਿਹਦੇ ਵਿੱਚ ਬਜ਼ੁਰਗਾਂ ਨੂੰ ਵੀ ਇਹ ਵੀ ਕਿਹਾ ਗਿਆ ਵੀ ਕੇਸਰੀ ਦੁਪੱਟੇ, ਕੇਸਰੀਆਂ ਪੱਗਾਂ ਬੰਨ੍ਹ ਕੇ ਉਹ ਇੱਥੇ ਆਓ ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਵੀ ਸਾਡੀ ਜਿਹੜੀ ਇੱਥੇ ਦੀ ਤਾਦਾਦ ਆ, ਸਾਡੀ ਜਿਹੜੀ ਆਪਸ ਵਿੱਚ ਭਾਈਚਾਰਾ ਉਹ ਕਿੰਨਾ ਵੱਡਾ ਹੈ। ਔਰ ਲੋਕਾਂ ਤੱਕ ਅਸੀਂ, ਕਿਉਂਕਿ ਹੋਰ ਕਮਿਊਨਿਟੀਆਂ ਇੱਥੇ ਬੜੀਆਂ ਵੱਸਦੀਆਂ ਨੇ, ਉਹਨਾਂ ਲਈ ਜਿਹੜਾ ਇੱਕ ਸੁਨੇਹਾ ਇਸੇ ਤਰੀਕੇ ਨਾਲ ਹੀ ਦਿੱਤਾ ਜਾ ਸਕਦਾ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭੁਪਿੰਦਰ ਗਰੇਵਾਲ, dailypost Punjabi, Brampton, Canada.